ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਬਿਜਲੀ ਫ੍ਰੀ ਕਰ ਦਾਂਗੇ। ਮਾਰਚ ਦੇ ਵਿੱਚ ਆਪਾਂ ਸਹੁੰ ਚੁੱਕੀ, 1 ਜੁਲਾਈ ਤੋਂ ਫੈਸਲਾ ਕਰ ਲਿਆ ਕਿ 1 ਜੁਲਾਈ ਤੋਂ ਬਾਅਦ 600 ਯੂਨਿਟ ਟੋਟਲ ਫ੍ਰੀ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਮੇਰਾ ਨਾਮ ਸੀਮਾ ਆ। ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ, ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਤੇ ਹੁਣ ਅਸੀਂ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਹਾਂ।
ਮੇਰਾ ਨਾਮ ਮਹਿੰਦਰ ਕੌਰ ਹੈ। ਅਸੀਂ ਊਧਮ ਨਗਰ ਰਹਿਣ ਵਾਲੇ ਆ ਤੇ ਸਾਡੇ ਬਿੱਲ ਜਿੱਦਾਂ ਆਜ਼ਾਦੀ ਸਰਕਾਰ ਹੋਈ ਆ, ਸਾਡੇ ਬਿੱਲ ਮਾਫ ਹੋਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਪੈਸੇ ਬਚਦੇ ਆ, ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਆ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
10 ਲੱਖ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਜਿਹੜਾ 2 ਅਕਤੂਬਰ ਤੋਂ ਲਾਗੂ ਹੋ ਜਾਊਗਾ, ਜਿਹਦੇ ਵਿੱਚ ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਸਿਰਫ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਤੁਸੀਂ ਲੈ ਕੇ ਜਾਣਾ ਹੈ। ਰੱਬ ਨਾ ਕਰੇ ਕੋਈ ਬਿਮਾਰੀ ਪਰਿਵਾਰ 'ਚ ਹੋ ਜੇ, 552 ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਦੇ ਨਾਲ ਅਟੈਚ ਕਰਤੇ ਤੇ 500 ਪ੍ਰਾਈਵੇਟ ਹੋਰ ਕਰ ਦਾਂਗੇ, 1000 ਹੋ ਜਾਊਗਾ। ਬਸ ਤੁਸੀਂ ਜਾਣਾ, ਇਲਾਜ ਕਰਾਉਣਾ ਤੇ ਘਰੇ ਆ ਜਾਣਾ, ਬਾਕੀ ਸਾਰਾ ਜਿਹੜਾ ਇਲਾਜ ਦਾ ਖਰਚਾ ਉਹ ਪੰਜਾਬ ਸਰਕਾਰ ਕਰੂਗੀ। ਇਸ ਯੋਜਨਾ 'ਚ ਸਾਰੇ ਕਿਸਾਨ, ਵਪਾਰੀ, ਦੁਕਾਨਦਾਰ, ਸਰਕਾਰੀ ਮੁਲਾਜ਼ਮ, ਪੈਨਸ਼ਨਰ, ਕੋਈ ਇਨਕਮ ਦੀ ਸੀਮਾ ਨਹੀਂ, ਕੋਈ ਨੀਲਾ ਪੀਲਾ ਕਾਰਡ ਨਹੀਂ, ਬਸ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ, ਬਸ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ। 3 ਕਰੋੜ ਦੇ ਲਗਭਗ ਆਬਾਦੀ ਹੈ, 3 ਕਰੋੜ ਦੇ ਲਗਭਗ ਲੋਕਾਂ ਨੂੰ ਇਹਦਾ ਲਾਭ ਮਿਲੂਗਾ। 881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੇ 3 ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ। ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ 'ਚ, ਜਿਹੜਾ ਕਿ 4 ਸਾਲਾਂ ਬਾਅਦ ਹੁੰਦਾ ਹੈ, 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ, ਜਿਹਦੇ ਵਿੱਚ ਫਿਜ਼ਿਕਸ, ਮੈਥਸ, ਬਾਇਓਲੋਜੀ, ਕੈਮਿਸਟਰੀ, ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ, ਟੈਕਨੋਲੋਜੀ ਦੇ, ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ, ਬੜਾ ਟਫ। 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ 2025 ਚ ਪੰਜਾਬ ਸਾਰੇ ਸਬਜੈਕਟਾਂ ਚੋਂ ਪਹਿਲੇ ਨੰਬਰ ਤੇ ਆਇਆ, ਪਹਿਲੇ ਨੰਬਰ ਤੇ ਆਇਆ ਔਰ ਕੇਰਲਾ ਨੂੰ ਬੀਟ ਕੀਤਾ, ਜਿਹੜਾ ਕਿ ਸਭ ਤੋਂ ਪੜ੍ਹਿਆ ਲਿਖਿਆ ਸੂਬਾ ਮੰਨਿਆ ਜਾਂਦਾ ਹੈ। ਮੁਕਾਬਲਾ ਕੇਰਲਾ ਨਾਲ ਸੀ, ਸੋ ਕੇਰਲਾ ਨੂੰ ਹਰਾ ਕੇ ਪੰਜਾਬ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ, ਭਾਰਤ ਸਰਕਾਰ ਦਾ ਸਰਵੇ ਹੈ, ਪਹਿਲੇ ਨੰਬਰ ਤੇ ਹੈ। 265 ਬੱਚਿਆਂ ਨੇ ਜੇਈ ਮੇਨਸ ਦਾ ਪੇਪਰ ਕਲੀਅਰ ਕੀਤਾ, 45 ਬੱਚਿਆਂ ਨੇ ਜੇਈ ਐਡਵਾਂਸ ਪ੍ਰੀਖਿਆ ਪਾਸ ਕਰ ਲਈ ਤੇ 848 ਬੱਚਿਆਂ ਨੇ ਨੀਟ ਦਾ ਪੇਪਰ ਕਲੀਅਰ ਕੀਤਾ। ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ, ਇਹ ਅਚੀਵਮੈਂਟ ਹੈ। ਇਸ ਸਾਲ 8ਵੀਂ, 10ਵੀਂ, 12ਵੀਂ ਦੇ ਨਤੀਜਿਆਂ 'ਚ ਹਰ ਸਾਲ ਵਾਂਗ ਪਹਿਲੀਆਂ ਪੋਜੀਸ਼ਨਾਂ ਜਿਹੜੀਆਂ ਉਹ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਕੁੜੀਆਂ ਦਾ ਨੰਬਰ ਪਹਿਲਾਂ ਰਿਹਾ। ਫਰੀਦਕੋਟ ਜ਼ਿਲ੍ਹੇ ਦੀ ਹੋਣਹਾਰ ਲੜਕੀ ਨਵਜੋਤ ਕੌਰ ਨੇ 8ਵੀਂ ਕਲਾਸ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ। ਫਰੀਦਕੋਟ ਜ਼ਿਲ੍ਹੇ ਦੀ ਅਕਸ਼ਨੂਰ ਕੌਰ ਨੇ 10ਵੀਂ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ ਜੀ। ਇਸੇ ਜ਼ਿਲ੍ਹੇ ਦੀ ਦਲਜੀਤ ਕੌਰ ਨੇ 12ਵੀਂ ਕਲਾਸ ਚੋਂ ਪੰਜਾਬ ਚੋਂ ਦੂਜਾ ਨੰਬਰ, ਜਿਹੜਾ ਸੈਕੰਡ ਨੰਬਰ ਤੇ ਫਰੀਦਕੋਟ ਜ਼ਿਲ੍ਹੇ ਦੀ ਕੁੜੀ ਆਈ। ਸੋ ਜਿਹੜੇ ਸਕੂਲਾਂ ਦੇ ਵਿੱਚ ਕਈ ਵਾਰੀ ਮਾਪੇ ਸੋਚਦੇ ਆ ਕਿ ਸਕੂਲ ਦੂਜੇ ਪਿੰਡ ਦੇ ਸਕੂਲ ਤੱਕ ਜਾਣ ਦਾ ਕੋਈ ਸਾਧਨ ਨਹੀਂ, ਕੁੜੀਆਂ ਵੀ ਕਈ ਵਾਰੀ ਖਾਸ ਤੌਰ ਤੇ ਟਰਾਲੀਆਂ ਦੇ ਡਾਲਿਆਂ ਪਿੱਛੇ ਲਮਕ ਕੇ ਜਾਂ ਬੱਸਾਂ ਦੇ ਜਾਲਾਂ ਪਿੱਛੇ ਲਮਕ ਕੇ ਜਾਂ ਕਿਸੇ ਅਜਨਬੀ ਤੋਂ ਰਾਈਡ ਮੰਗ ਕੇ ਜਾਂਦੀਆਂ ਸੀ। ਅਸੀਂ ਉਹਨਾਂ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਹੈ। ਇਸ ਵਕਤ 20,000 ਬੱਚੇ ਉਹ ਬੱਸਾਂ ਰਾਹੀਂ ਸਕੂਲ ਜਾ ਰਹੇ ਨੇ, ਜਿਸ ਚੋਂ 14,000 ਕੁੜੀਆਂ ਨੇ।
ਸਾਡੇ ਪ੍ਰਿੰਸੀਪਲਾਂ ਨੂੰ, ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ, ਫਿਨਲੈਂਡ, IIM Ahmedabad ਭੇਜਦੇ ਹਾਂ ਤਾਂ ਕਿ ਉਹ ਲੇਟੈਸਟ ਤਰੀਕੇ ਸਿੱਖ ਸਕਣ ਪੜ੍ਹਾਈ ਦੇ, ਆ ਕੇ ਆਪਣੇ ਕੁਲੀਗਸ ਨੂੰ ਤੇ ਆਪਣੇ ਸਟੂਡੈਂਟਸ ਨੂੰ ਉਹ ਉਹਦਾ ਫਾਇਦਾ ਦੇ ਸਕਣ। 115 ਸਰਕਾਰੀ ਸਕੂਲਾਂ ਦੇ ਨਾਮ ਆਜ਼ਾਦੀ ਘੁਲਾਟੀਆਂ ਦੇ, ਮਹਾਨ ਸ਼ਹੀਦਾਂ ਤੇ ਪ੍ਰਸਿੱਧ ਸ਼ਖਸੀਅਤਾਂ ਦੇ ਨਾਂ ਤੇ ਰੱਖੇ ਗਏ ਨੇ। ਸਰਕਾਰ ਵੱਲੋਂ ਕਿੱਤਾ ਮੁਖੀ ਯਾਨੀ ਕਿ ਸਕਿਲਡ ਮੰਗ ਨੂੰ ਧਿਆਨ 'ਚ ਰੱਖਦਿਆਂ ITI ਦੇ ਵਿੱਚ ਸੀਟਾਂ ਦੀ ਗਿਣਤੀ 52,000 ਕਰਤੀ, ਜੋ ਕਿ ਪਹਿਲਾਂ 35,000 ਸੀ, ਕਿਉਂਕਿ ਅੱਜ ਕੱਲ੍ਹ ਸਕਿੱਲ ਦਾ ਜ਼ਮਾਨਾ ਹੈ, ਕੁਛ ਨਾ ਕੁਛ ਸਿੱਖਣ ਦਾ ਜ਼ਮਾਨਾ। ਪਿਛਲੇ ਦਿਨੀ ਹਜੇ ਲਗਭਗ 160 ਕੁ ਦਿਨ ਹੋਏ ਨੇ, ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ। ਫਿਲਮਾਂ ਬਣਨ ਲੱਗੀਆਂ ਸੀ, ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ, ਬੁਰੀ ਸੰਗਤ ਵੱਲ ਨੂੰ ਪੈ ਗਏ ਸੀ। ਔਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਸੀ, ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕਟ ਜਾਂਦੇ ਸੀ, ਵੱਡੇ ਵੱਡੇ ਸਮਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾਂ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ। ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ, ਫਿਰ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਓਟ ਸੈਂਟਰ ਉਹ ਜਿਹੜੇ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ, ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਵੋਲਵ ਸੀ, ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ, ਵੱਡੇ ਅਧਿਕਾਰੀ ਸੀਗੇ, ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ 'ਚ, ਉਹਨਾਂ ਦੀ ਪਹਿਚਾਣ ਕੀਤੀ, ਉਹਨਾਂ ਵਿਰੁੱਧ ਕਾਰਵਾਈ ਕੀਤੀ, ਬਹੁਤਿਆਂ ਦੀਆਂ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ, ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ 'ਚੋਂ ਦਵਾਈ ਦਵਾਉਣੀ, ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹੋ ਜਿਹੀ ਪਾਪ ਦੀ ਕਮਾਈ ਜਿਹੜੀ ਹੈ, ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ, ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ।